ਵਾਹਿਗੁਰੂ ਜੀ ਕੀ ਫਤਿਹ ਅਮਿੱਤਰ ਪਾਵਨ ਇਤਿਹਾਸਕ ਸਥਾਨ ਗੁਰਦੁਆਰਾ ਸ਼੍ਰੀ ਚਰਨ ਕਮਨ ਸਹਿ ਮਾਚੀਵਾੜਾ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜੀ ਦੇ ਮਾਚੀਵਾੜਾ ਸਾਹਿਬ ਆਉਣ ਦੀ ਸਾਲਾਨਾ ਯਾਦ ਨੂੰ ਸਮਰਪਿਤ ਹੁੰਦਿਆ ਹੋਇਆ ਪੰਜ ਪਿਆਰਿਆਂ ਦੀ ਜੋਗ ਅਗਵਾਈ ਗੁਰੂ ਗ੍ਰੰਥ ਸਾਹਿਬ ਮਹਾਰਾਜੀ ਦੀ ਛਤਰ ਛਾਇਆ ਹੇਠ ਸੁੰਦਰ ਸਰੂਪ ਨਗਰ ਕੀਰਤਨ ਸਜਾਏ ਜਾ ਰਹੇ ਹਨ ਆਕੇ ਗੁਰੂ ਮਹਾਰਾਜ ਸਤਗੁਰੂ ਜੀ ਦੇ ਜੋ ਚਰਨਾਂ ਦਾ ਸਫਰ ਹੈ ਕਦਮਾਂ ਦਾ ਸਫਰ ਹੈ ਉਸ ਨੂੰ ਹਰ ਸਾਲ ਤਾਜ਼ਾ ਕੀਤਾ ਜਾਂਦਾ ਹੈ ਇਹ ਪਾਵਨ ਪਵਿੱਤਰ ਨਗਰ ਕੀਰਤਨ ਇਸ ਇਤਿਹਾਸਕ ਸਥਾਨ ਤੋਂ ਗੁਰਦੁਆਰਾ ਚਬਾਰਾ ਸਾਹਿਬ ਗੁਰਦੁਆਰਾ ਭਾਈ ਗਨੀਖਾ ਨਵੀਖਾ ਗੁਰਦੁਆਰਾ ਕਿਰਪਾਨਪੇਟ ਤੇ ਗੁਰਦੁਆਰਾ ਸਿੰਘ ਸਭਾ ਗੁਰਦੁਆਰਾ ਭਗਤਰਬਦਾਸ ਸਹਿਬ ਜੀ ਇਹਨਾਂ ਸਾਰੇ ਸਥਾਨਾਂ ਤੋਂ ਹੁੰਦੇ ਹੋਏ ਸ਼ਾਮ ਨੂੰ ਇੱਥੇ ਵਾਪਸੀ ਹੈ ਆਓ ਸੋਹਣੇ ਸੁੰਦਰ ਨਗਰ ਕੀਰਤਨ ਦੇ ਦਰਸ਼ਨ ਦੇਦਾਰ ਪ੍ਰਾਪਤ ਕਰਿਏ ਅਗਲੇ ਪ੍ਰਕਰਨ ਵਿੱਚ ਇਤਿਹਾਸ ਵਿਚਾਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ਼ਹੀਦੀ ਸਭਾ ਦਾ ਮਾਛੋੜਾ ਸਾਹਿਬ ਦਾ ਆਖਰੀ ਦੇਣਾ ਨਗਰ ਕੀਰਤਨ ਦੀ ਆਰੰਭ ਤਾਂ ਇੱਥੋਂ ਹੋਈ ਆ ਸੋ ਇਹ ਸੋਗਮੇ ਦਿਨ ਜਿਹੜਾ ਸ਼ੀਦੀ 15ਵਾਰਾ ਚੱਲ ਰਿਹਾ ਉਹਦੇ ਵਿੱਚ ਔਰੇ ਸੋਗਮਈ ਦਿਨ ਹੁੰਦੇ ਆ ਸਮੂਹ ਸੰਗਤ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਵੀ ਇੱਥੇ ਆਉਂਦੀ ਆ ਤੇ ਉਸ ਧਰਤੀ ਨੂੰ ਨਮਸਕਾਰ ਕਰਨ ਆਉਂਦੀ ਆ ਜਿਹੜੀ ਇੱਕੋ ਇੱਕ ਜਿਵੇਂ ਮੈਂ ਕਹਾ ਦੁਨੀਆ ਤੇ ਧਰਤੀ ਆ ਜਿੱਥੇ ਬਾਜਾ ਵਾਲੇ ਪਾਤਸ਼ਾਹ ਦਸਵੇਂ ਪਾਤਸ਼ਾਹ ਦਾ ਪੂਰਾ ਸ਼ਰੀਰ ਇਸ ਧਰਤੀ ਨੂੰ ਲੱਗਿਆ ਬਾਕੀ ਜੇ ਉਹ ਕਿਤੇ ਵੀ ਗਏ ਨੇ ਚਰਨਛੋਪ ਪ੍ਰਾਪਤ ਕਰਤੀਆਂ ਤੁਹਾਨੂੰ ਦੁਨੀਆ ਤੇ ਕਈ ਮਿਲਣਗੀਆਂ ਪਰ ਕੇਵਲ ਮਾਛਵਾੜਾ ਸਾਹਿਬ ਦੀ ਪਵਿੱਤਰ ਧਰਤੀ ਜਿਹੀ ਆ ਜਿੱਥੇ ਗੁਰੂ ਮਹਾਰਾਜ ਨੇ ਆ ਕੇ ਵਿਸ਼ਰਾਮ ਕੀਤਾ ਥੱਲੇ ਇਸ ਧਰਤੀ ਦੇ ਉੱਤੇ ਪਏ ਨੇ ਸੋ ਬੜੇ ਭਾਗਾਂ ਵਾਲੇ ਨੇ ਸੱਜਣ ਜਿਹੜੇ ਅੱਜ ਦੇ ਦਿਨ ਇਸ ਦਿਹਾੜੇ ਤੇ ਆ ਕੇ ਆਪ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਨੇ ਤਾਂ ਕਿ ਆਪਣੇ ਇਤਿਹਾਸ ਨਾਲ ਜੁੜੀਏ ਆਪਣੇ ਗੁਰੂਆਂ ਨਾਲ ਜੁੜੀਏ ਬਾਣੀ ਨਾਲ ਜੁੜੀਏ ਸੋ ਇਹੀ ਸੰਦੇਸ਼ ਸਾਰੀ ਸਮੂਹ ਸੰਗਤ ਨੂੰ ਕਿ ਜਿਹੜੇ ਇਹ ਦਿਨ ਨੇ ਆਪਾਂ ਆਪਣੇ ਪਰਿਵਾਰਾਂ ਨੂੰ ਲੈ ਕੇ ਇਹਨਾਂ ਧਾਰਮਿਕ ਸਥਾਨਾਂ ਤੇ ਆਈਏ ਦਰਸ਼ਨ ਕਰਾਈਏ ਤਾਂ ਕਿ ਅਸੀਂ ਆਪਣੇ ਇਤਿਹਾਸ ਨਾਲ ਆਪਣੇ ਗੁਰੂ ਨਾਲ ਜੁੜ ਸਕੀਏ ਅੱਜ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਕਾਮੀ ਸਾਹਿਬ ਆ ਕੇ ਨਗਰ ਕੀਰਤਨ ਦੇ ਰੰਭਤਾ ਕਰਕੇ ਗਏ ਨੇ ਸੋ ਕਿਉਂਕਿ ਇਹ ਦਿਨ ਜਿਹੜੇ ਨੇ ਇਹ ਸਾਰੀ ਸਮੂਹ ਸੰਗਤ ਜਿੱਥੇ ਵੀ ਦੁਨੀਆ 'ਚ ਬੈਠੀ ਆ ਉਹ ਅੱਜ ਦੇ ਦਿਨ ਹਮੇਸ਼ਾ ਹੀ ਸਾਦਾ ਤਹਰਾਵਾ ਸਾਦਾ ਖਾਣ ਪੀਣ ਅਤੇ ਗੁਰੂ ਮਹਾਰਾਜ ਦੀ ਤੇ ਸਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਯਾਦ ਕਰਦੀ ਆ ਸੋ ਸਮੂਹ ਸੰਗਤ ਦੇ ਚਰਨਾਂ 'ਚ ਬੇਨਤੀ ਆ ਵੀ ਆਓ ਆ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਿਓ